ਮੈਂ ਤੁਹਾਨੂੰ ਯਾਦ ਕਰਾਉਣਾ ਹੈ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਨੇ ਵੀ ਇੱਕ ਡੋਗਰਾ ਪਰਿਵਾਰ ਪਾਲਿਆ ਸੀ। ਉਹ ਡੋਗਰੇ ਪਰਿਵਾਰ ਦੇ ਮੁਕਾਬਲੇ ਤੇ ਸ਼ਾਮ ਸਿੰਘ ਅਟਾਰੀ ਵਰਗਿਆਂ ਦੀ ਉਹਨੇ ਬੇਇੱਜ਼ਤੀ ਕੀਤੀ, ਪਰ ਡੋਗਰੇ ਪਰਿਵਾਰ ਨੂੰ ਪਾਲਿਆ। ਡੋਗਰੇ ਜਿਹੜੇ ਸੀ, ਉਹਨਾਂ ਦਾ ਇੱਕੋ ਇੱਕ ਮਿਸ਼ਨ ਸੀ ਤਿੰਨਾਂ ਭਰਾਵਾਂ ਦਾ, ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ ਡੋਗਰਾ ਤੇ ਸੁਚੇਤ ਸਿੰਘ ਡੋਗਰਾ। ਉਹਨਾਂ ਦਾ ਇੱਕੋ ਮਿਸ਼ਨ ਸੀ ਕਿ ਅਸੀਂ ਇਹ ਰਾਜ ਭਾਗ ਦੇ ਵਾਰਸ ਕਿਵੇਂ ਬਣਨਾ। ਉਹਦੇ ਉਹਦੇ ਲਈ ਉਹਨਾਂ ਨੇ ਜਿਹੜੀਆਂ ਕਰਤੂਤਾਂ ਕੀਤੀਆਂ, ਉਹ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ ਜਦੋਂ ਮਹਾਰਾਜਾ ਅੱਖੀ ਮੀਟ ਗਿਆ। ਇੱਕ ਅੰਦਰ ਅਤਰ ਸਿੰਘ ਸੰਧਾਵਾਲੀਆ, ਇਹ ਬਾਬਾ ਵੀਰ ਸਿੰਘ ਨਰੰਗਾਵਾਲ ਵਾਲੇ ਦੇ ਸ਼ਰਨ ਚ ਆਏ ਹਰੀਕੇ। ਉੱਥੇ ਇਹਨੇ ਫੌਜ ਭੇਜ ਦਿੱਤੀ, ਖਾਲਸਾ ਫੌਜ। ਉਸ ਖਾਲਸਾ ਫੌਜ ਨੇ ਬਾਬਾ ਵੀਰ ਸਿੰਘ ਨੂੰ ਕਿਹਾ ਕਿ ਇਹ ਬੰਦੇ ਸਾਨੂੰ ਦੇ ਦਿਓ। ਉਹਨਾਂ ਕਿਹਾ ਕਿ ਸ਼ਰਨ ਆਇਆ ਸਿੱਖ ਮੈਂ ਨਹੀਂ ਦੇ ਸਕਦਾ। ਉਹਨਾਂ ਕੋਲ ਅਜੇ ਦੋ ਦੋ ਸਵਾ ਦੋ ਹਜ਼ਾਰ ਸੈਨਾ ਮੌਜੂਦ ਸੀ, ਘੋੜਸਵਾਰ ਵੀ ਸੀਗੇ। ਉਹ ਕਹਿੰਦੇ ਕਿ ਮੈਂ ਨਹੀਂ ਦੇਣਾ, ਸ਼ਰਨ ਆਇਆ ਸਿੱਖ ਨਹੀਂ ਦੇਣਾ। ਉਹਨਾਂ ਨੇ ਤੋਪ ਨਾਲ ਉਡਾਇਆ ਬਾਬਾ ਵੀਰ ਸਿੰਘ ਨੂੰ, ਕੰਵਰ ਕਸ਼ਮੀਰ ਸਿੰਘ ਨੂੰ, ਇੱਕ ਸੰਧਾਵਾਲੀਏ ਅਤਰ ਸਿੰਘ ਨੂੰ। ਉਸ ਉਹ ਉਹ ਕਾਰਾ ਕਰਨ ਵਾਲੇ ਬਾਬਾ ਵੀਰ ਸਿੰਘ ਵਰਗੇ ਮਹਾਂਪੁਰਖ ਨੂੰ ਤੋਪ ਨਾਲ ਉਡਾਉਣ ਵਾਲੇ ਆਪਣੇ ਆਪ ਨੂੰ ਖਾਲਸਾ ਪੰਥ ਕਹਿੰਦੇ ਨੇ। ਖਾਲਸਾ ਪੰਥ ਜਿਹੜਾ, ਇਹ ਮੈਂ ਨਹੀਂ ਕਹਿੰਦਾ, ਇਹ ਜਿਹੜਾ ਇਤਿਹਾਸਕਾਰ ਆ, ਜੰਗਨਾਮਾ ਦਾ ਕਰਤਾ ਸ਼ਾਹ ਮੁਹੰਮਦ, ਉਹ ਕਹਿੰਦਾ ਕਿ ਵੀਰ ਸਿੰਘ ਨੂੰ ਮਾਰਿਆ ਢਾਹੇ ਤੋਪਾਂ। ਵੀਰ ਸਿੰਘ, ਬਾਬਾ ਵੀਰ ਸਿੰਘ ਬਹੁਤ ਬਹੁਤ ਫੇਮਸ ਆ ਮਾਝੇ ਦੇ ਵਿੱਚ, ਪਤਾ ਨਹੀਂ ਤੁਸੀਂ ਨਾਂ ਜਾਣਦੇ ਕਿ ਨਹੀਂ। ਬੜੇ ਉਹਨਾਂ ਦੇ ਤਿੰਨ ਸੌ ਸੱਠ ਗੁਰਦੁਆਰੇ ਨੇ ਤੇ ਬਹੁਤ ਜਪੀ ਤਪੀ ਤੇ ਬੜੇ ਉੱਚ ਕੋਟੀ ਦੇ ਸੰਤ ਹੋਏ ਨੇ। ਵੀਰ ਸਿੰਘ ਨੂੰ ਮਾਰਿਆ ਢਾਹੇ ਤੋਪਾਂ, ਨਹੀਂ ਛੱਡਿਆ ਸਾਧ ਤੇ ਸੰਤ ਮੀਆਂ। ਸ਼ਾਹ ਮੁਹੰਮਦਾ ਗੱਲ ਤਾਂ ਸੋਈ ਹੋਣੀ, ਜਿਹੜੀ ਕਰੂਗਾ ਖਾਲਸਾ ਪੰਥ ਮੀਆਂ। ਇਹ ਖਾਲਸਾ ਪੰਥ ਸੀਗਾ ਜਿਨੇ ਜਿਨੇ ਲਾਹੌਰ ਦਰਬਾਰ ਦਾ ਨਾਸ ਮਾਰਿਆ। ਉਹ ਖਾਲਸਾ ਪੰਥ ਜਿਨੇ ਮਹਾਂਪੁਰਖਾਂ ਨੂੰ ਤੋਪਾਂ ਨਾਲ ਉਡਾਇਆ। ਉਹ ਖਾਲਸਾ ਪੰਥ ਜਿਨ੍ਹਾਂ ਨੇ ਸ਼ਾਮ ਸਿੰਘ ਅਟਾਰੀ ਵਾਲਿਆਂ ਨੂੰ ਸਤਲੁਜ ਦੇ ਪਾਰ ਕਰਵਾ ਕੇ ਬੇੜੀਆਂ ਦਾ ਪੁਲ ਵੱਢ ਦਿੱਤਾ। ਬੇੜੀਆਂ ਦਾ ਪੁਲ ਵੱਢ ਕੇ ਮਰਵਾਤੀ ਸੈਨਾ, ਤੇ ਸੈਨਾ ਮਰਵਾ ਕੇ ਫਿਰ ਸੱਦਾ ਭੇਜਿਆ ਅੰਗਰੇਜ਼ਾਂ ਨੂੰ ਕਿ ਤੁਸੀਂ ਹੁਣ ਲਾਹੌਰ 'ਚ ਐਂਟਰ ਕਰ ਸਕਦੇ ਹੋ। ਇਹ ਗੁਲਾਬ ਸਿੰਘ ਦੇ ਕਾਰੇ ਸੀ। ਇਹ ਖੁਦ ਮੁਖਤਿਆਰੀ ਮੰਗਦਿਆਂ ਮੰਗਦਿਆਂ ਨੇ ਸਾਡੀ ਕੌਮ ਦਾ ਬੇੜਾ ਗਰਕ ਕੀਤਾ। ਅੱਜ ਅਸੀਂ ਉਹੋ ਜਿਹੇ ਪੰਥ ਖਾਲਸੇ ਦੇ ਵੱਸ ਪਏ ਹੋਏ ਹਾਂ।
ਨਾ ਉਹਨਾਂ ਸਾਡੇ ਧਰਮ ਦਾ ਕੁਝ ਰਹਿਣ ਦਿੱਤਾ, ਨਾ ਸਾਡੀ ਸਿਆਸਤ ਦਾ ਕੁਝ ਰਹਿਣ ਦਿੱਤਾ, ਨਾ ਸਾਡੀ ਸਿੱਖ ਕੌਮ ਦੀ ਹੋਂਦ ਦਾ ਕੁਝ ਰਹਿਣ ਦਿੱਤਾ। ਇਹਨੂੰ ਤੁਸੀਂ ਬਚਾ ਸਕਦੇ ਹੋ ਤੇ ਇਸ ਤਰੀਕੇ ਨਾਲ ਪ੍ਰਬੰਧਕ ਕਮੇਟੀ ਦੇ ਥਰੂ ਬਚਾ ਸਕਦੇ ਹੋ। ਪ੍ਰਬੰਧਕ ਕਮੇਟੀ ਚੰਗੇ ਹੱਥਾਂ 'ਚ ਦਿਓ, ਪ੍ਰਬੰਧਕ ਕਮੇਟੀ ਦਾ ਸਰਮਾਇਆ ਠੀਕ ਥਾਂ ਲੱਗੇ, ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਲੱਗੇ, ਗਰੀਬ ਦੇ ਇਲਾਜ ਤੇ ਲੱਗੇ, ਗੁਰੂ ਨਾਨਕ ਦੇ ਮਿਸ਼ਨ ਨੂੰ ਲੋਕੀ ਪੂਜਣ, ਭੁੱਖੇ ਨੂੰ ਪ੍ਰਸ਼ਾਦਾ ਮਿਲੇ, ਯਾਤਰੂ ਨੂੰ ਕਮਰਾ ਮਿਲੇ, ਗੁਰੂ ਸਾਹਿਬ ਦੇ ਸਿਧਾਂਤ, ਪੰਥ ਤੇ ਗ੍ਰੰਥ ਦਾ ਸਿਧਾਂਤ ਪਾਤਸ਼ਾਹੀ ਦਾ ਵਾਰਸ ਹੋਵੇ। ਗੁਰੂ ਨਾਨਕ ਦੀ ਪਾਤਸ਼ਾਹੀ ਅਕਾਲ ਤਖਤ ਤੋਂ ਚੱਲਦੀ। ਦੁਨੀਆ ਦੇਖੇ ਕਿ ਇੱਕ ਸਿੱਖ ਕੌਮ ਦੀ ਪਾਤਸ਼ਾਹੀ ਆ ਜਿਹਨੂੰ ਹਰੇਕ ਸਿੱਖ ਦੁਨੀਆ 'ਚ ਬੈਠਾ, ਭਾਵੇਂ ਉਹ ਕੈਨੇਡਾ ਬੈਠਾ, ਭਾਵੇਂ ਅਮਰੀਕਾ ਬੈਠਾ, ਭਾਵੇਂ ਯੂਰਪ ਬੈਠਾ, ਸਿਰ ਝੁਕਾਉਂਦਾ ਅਕਾਲ ਤਖਤ ਅੱਗੇ। ਏਕਤਾ ਸਾਡੀ ਕੌਮ ਦੀ ਹੋ ਸਕਦੀ ਤੇ ਅਕਾਲ ਤਖਤ ਦੇ ਅੱਗੇ ਹੋ ਸਕਦੀ। ਅੱਜ ਇੱਕ ਟੱਬਰ ਨੇ ਆਪਣੀ ਸਾਡੀ ਕੌਮ ਦਾ ਪਲੇਟਫਾਰਮ, ਆਪਣੇ ਪਰਿਵਾਰ ਦਾ ਪਲੇਟਫਾਰਮ ਬਣਾ ਲਿਆ ਤੇ ਕੋਈ ਅਕਾਲੀ ਬਣ ਗਿਆ, ਉਹ ਨਾਲ ਤੁਰਿਆ ਜਾਂਦਾ ਖਾਣ ਪੀਣ ਲਈ। ਆ ਗੁਰੂ ਗ੍ਰੰਥ ਸਾਹਿਬ ਇੱਕ ਪਾਸੇ ਤੇ ਉਹਦੀ ਬੇਅਦਬੀ ਕਰਨ ਵਾਲਾ ਇੱਕ ਪਾਸੇ। ਸਾਡੇ ਜਿਹੜੇ ਲੀਡਰ ਨੇ ਅਕਾਲੀ, ਉਹ ਪਿੱਠ ਕਰਕੇ ਗੁਰੂ ਗ੍ਰੰਥ ਸਾਹਿਬ ਵੱਲ ਤੇ ਮਾਲ ਉਹ ਉਹਦੇ ਵੱਲ ਸਪੋਰਟ ਲੈ ਕੇ ਬਾਦਲ ਵੱਲ ਬੈਠੇ ਨੇ। ਤੋ ਅਸੀਂ ਦੇਖਦੇ ਹਾਂ ਕਿ ਜੇ ਇਹ ਗੁਰੂ ਨਾਨਕ ਦੀ ਪਾਤਸ਼ਾਹੀ, ਅਸੀਂ ਕੋਈ ਕਾਂਗਰਸੀ ਹਾਂ, ਕੋਈ ਆਮ ਆਦਮੀ ਪਾਰਟੀ 'ਚ ਆ, ਕੋਈ ਅਕਾਲੀ ਆ, ਕੋਈ ਕਾਮਰੇਡ ਆ, ਕੋਈ ਬਸਪਾ 'ਚ ਆ, ਅਸੀਂ ਖਿੰਡ ਗਏ। ਸਾਡੀ ਵਜ੍ਹਾ ਨਾਲ ਇਹ ਸ਼ਕਤੀ ਖਿੰਡ ਗਈ, ਪਰ ਜਿਹੜਾ ਮੱਥਾ ਟਿਕਾਈ ਸੀ ਉਹ ਨਹੀਂ ਖਿੰਡਿਆ। ਉਹ ਜਿਹੜਾ ਮੱਥਾ ਟਿਕਾਈ ਸੀ, ਦਸਵੰਧ ਸੀ, ਉਹ ਤੁਸੀਂ ਰੱਜ ਰੱਜ ਕੇ ਦੇ ਰਹੇ ਹੋ ਤੇ ਉਹ ਰੱਜ ਰੱਜ ਕੇ ਇੱਕ ਪਰਿਵਾਰ ਵਰਤੀ ਜਾ ਰਿਹਾ। ਅੱਜ ਦੇਖੋ ਤੁਸੀਂ ਭਾਜਪਾ ਨੂੰ ਕੌਣ ਲਿਆਉਣ ਵਾਲਾ ਪੰਜਾਬ 'ਚ? ਪ੍ਰਕਾਸ਼ ਸਿੰਘ ਬਾਦਲ। ਸਾਰੇ ਅਕਾਲੀ ਲੀਡਰਾਂ ਨੇ ਕਿਹਾ ਸੀ ਇਸ ਜਮਾਤ ਨੂੰ ਮੂੰਹ ਨਾ ਲਾਓ, ਇਹ ਸਾਡਾ ਖੁਰਾ ਖੋਜ ਮਿਟਾ ਦੇਣਗੇ, ਇਹਨਾਂ ਲੋਕਾਂ ਨੇ ਬੁੱਧ ਧਰਮ ਖਤਮ ਕਰ ਦਿੱਤਾ, ਸਾਨੂੰ ਵੀ ਖਤਮ ਕਰ ਦੇਣਗੇ, ਪਰ ਇਹ ਨਹੀਂ ਮੰਨਿਆ। ਅੱਜ ਹਾਲਾਤ ਦੇਖੋ, ਅੱਜ ਤਖਤ ਹਜੂਰ ਸਾਹਿਬ ਜਿਹੜਾ ਭਾਜਪਾ ਦੇ ਅੰਡਰ ਹੈ। ਉਹਨਾਂ ਨੇ ਤਖਤ ਤੋੜ ਕੇ, ਉਹਦਾ ਟਰਸਟ ਤੋੜ ਕੇ, ਜਿਹੜੀ ਇੱਕ ਕਮਿਟਮੈਂਟ ਸੀ, ਜਿਹੜਾ ਇੱਕ ਹੱਕ ਸੀ ਪ੍ਰਬੰਧਕ ਕਮੇਟੀ ਦੇ ਚਾਰ ਮੈਂਬਰ ਉੱਥੇ ਦੇਣ ਦਾ, ਤਿੰਨ ਮੈਂਬਰ ਉੱਥੋਂ ਇਲੈਕਸ਼ਨ ਲੜ ਕੇ ਉੱਥੋਂ ਦੇ ਸਿੱਖ ਆਉਣਗੇ, ਉਹਨਾਂ ਨੇ ਖੋਹ ਕੇ ਟਰਸਟ ਤੋੜ ਕੇ ਇੱਥੇ ਦੋ ਮੈਂਬਰ ਕਰਤੇ ਚਾਰ ਦੀ ਥਾਂ ਤੇ। ਉੱਥੇ ਹੁਣ ਆਪਣਾ ਉਹਨਾਂ ਨੇ ਪਿਆਦਾ ਬਿਠਾਇਆ। ਉਹ ਤਖਤ ਜਿਹੜਾ ਉਹ ਮਹਾਰਾਸ਼ਟਰ ਦੀ ਸਰਕਾਰ, ਭਾਜਪਾ ਸਰਕਾਰ ਚਲਾ ਰਹੀ ਹੈ। ਇਸੇ ਤਰ੍ਹਾਂ ਹੀ ਪਟਨਾ ਸਾਹਿਬ ਦਾ ਤਖਤ ਵੀ ਉਹਨਾਂ ਦੇ ਅੰਡਰ ਆ ਗਿਆ। ਇਸੇ ਤਰ੍ਹਾਂ ਉਹਨਾਂ ਨੇ ਬਾਦਲ ਦੇ ਪਿਆਦਿਆਂ ਨੂੰ ਖਰੀਦ ਕੇ ਦਿੱਲੀ ਕਮੇਟੀ ਵੀ ਲੈ ਗਏ, ਇਸੇ ਤਰ੍ਹਾਂ ਹਰਿਆਣਾ ਦੀ ਕਮੇਟੀ ਵੀ ਲੈ ਗਏ। ਹੁਣ ਰਹਿ ਗਈ ਆ ਕਮੇਟੀ, ਜੇ ਤੁਸੀਂ ਮੌਕਾ ਮਿਲਿਆ ਕਿਉਂਕਿ ਜਿਹੜੇ ਪ੍ਰਮਾਤਮਾ ਹਾਲਾਤ ਬਣਾਉਂਦਾ ਹੁੰਦਾ। ਹੁਣ ਹਾਲਾਤ ਇਹੋ ਜਿਹੇ ਬਣੇ ਨੇ, ਪੰਜਾਬ 'ਚ ਅਕਾਲੀ ਸਰਕਾਰ ਹੈ ਨਹੀਂ, ਨਹੀਂ ਤੇ ਇਹਨਾਂ ਨੇ ਕਦੋਂ ਦੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ ਵੋਟਾਂ ਬਣਾ ਕੇ ਕਮੇਟੀ ਜਿੱਤ ਕੇ ਪਾਸੇ ਹੋਣਾ ਸੀ। ਇਹ ਸਰਕਾਰ ਦੂਸਰੀ ਹੋਣ ਕਰਕੇ ਤੇ ਭਾਜਪਾ ਨਾਲ ਥੋੜ੍ਹਾ ਬਹੁਤ ਪੰਗਾ ਹੋਣ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ। ਪਰ ਅੱਜ ਵੀ ਦੇਖੋ ਤੁਸੀਂ, ਇਸ ਗੱਲੋਂ ਸਾਡੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੀਮਾ, ਇੱਕ ਹੋਰ, ਇੱਕ ਭੂੰਦੜ, ਇਹ ਪੰਜ ਸੱਤ ਬੰਦੇ ਲੱਖਾਂ ਰੁਪਈਆ ਟਿਕਟਾਂ ਖਰਚ ਕੇ ਤੇ ਨੰਦੇੜ ਗਏ ਤੇ ਉੱਥੇ ਗਲਾਂ 'ਚ ਫੁੱਲਾਂ ਦੇ ਹਾਰ ਪਵਾ ਕੇ ਫੋਟੋ ਖਿਚਾ ਕੇ ਘਰ ਨੂੰ ਆ ਗਏ। ਵੀ ਤੁਸੀਂ ਕੌਮ ਨੂੰ ਤੇ ਦੱਸੋ ਕੀ ਕਰਨ ਗਏ ਸੀ, ਕੀ ਕਰਕੇ ਆ ਗਏ, ਤੁਸੀਂ ਕੀ ਵਿਰੋਧ ਕੀਤਾ ਉਸ ਟਰਸਟ ਤੋੜਨ ਦਾ? ਅੱਜ ਵੀ ਇਹਨਾਂ ਦੇ ਇਹ ਇਹਨਾਂ ਦਾ ਇਹ ਜਿਹੜਾ ਕੁੱਤੇ ਝਾਕ ਜਿਹੜੀ ਉਹ ਜਾਂਦੀ ਨਹੀਂ ਕਿ ਭਾਜਪਾ ਸਾਨੂੰ ਸੱਦ ਲਵੇ, ਭਾਜਪਾ ਦੇ ਨਾਲ ਮਿਲ ਕੇ ਇੱਥੇ ਹੀ ਦੋ ਚਾਰ ਸੀਟਾਂ ਲੈ ਲਈਏ ਤੇ ਉਦੋਂ ਭਾਜਪਾ ਸਾਨੂੰ ਫੇਰ ਕਬਜ਼ਾ ਕਰਵਾ ਦੇ ਪ੍ਰਬੰਧਕ ਕਮੇਟੀ ਦੇ। ਤੇਰਾਂ ਸਾਲ ਹੋ ਰਹੇ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਨਹੀਂ ਹੋ ਰਿਹਾ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਤੁਸੀਂ ਭਲੀ ਭਾਂਤ ਜਾਣਦੇ ਹੋ, ਸਾਡਾ ਜਿਹੜਾ ਨੁਕਸਾਨ ਹੋ ਰਿਹਾ ਉਹ ਵੀ ਜਾਣਦੇ ਹੋ। ਇੱਕ ਇੱਕ ਬਾਬਾ ਵੀਰ ਸਿੰਘ ਮਾਰਿਆ ਸੀ, ਉਹਦੀ ਹਿਸਟਰੀ ਬਣ ਗਈ। ਇੱਥੇ ਪਤਾ ਨਹੀਂ ਕਿੰਨੇ ਵੀਰ ਸਿੰਘ ਮਾਰ ਬੈਠੇ, ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਲਈ ਬੈਠੇ ਬੱਚੇ, ਉਹਨਾਂ ਨੂੰ ਗੋਲੀਆਂ ਮਾਰੀਆਂ। ਗੋਲੀਆਂ ਮਾਰਨ ਵਾਲੇ ਜਿਹੜੇ ਸੀ ਇਹਨਾਂ ਦੇ ਜਰਨਲ ਬਣੇ, ਡੀਜੀਪੀ ਬਣੇ ਪੰਜਾਬ ਦੇ। ਇੱਕ ਛਿਆਸੀ ਦੇ ਵਿੱਚ ਅਜ਼ਹਾਰ ਆਲਮ ਨੇ ਚਾਰ ਬੱਚੇ ਮਾਰੇ ਸੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕਾਰਨ ਰੋਸ ਕਰ ਰਹੇ ਸੀ ਨਕੋਦਰ ਛਿਆਸੀ 'ਚ। ਉਹਨਾਂ ਚੌਂ ਨੂੰ ਆਪਣੇ ਪਿਸਟਲ ਨਾਲ ਮਾਰਿਆ ਤੇ ਉਸ ਅਜ਼ਹਾਰ ਆਲਮ ਨੂੰ ਇਹਨਾਂ ਨੇ ਉਹਦਾ ਤੇ ਕੋਈ ਕੇਸ ਨਹੀਂ ਚੱਲਣ ਦਿੱਤਾ, ਉਹਦੀ ਫਾਈਲ ਦਬਾ ਕੇ ਰੱਖ ਲਈ ਜਿਵੇਂ ਕੌਂਕੇ ਦੀ ਰੱਖੀ। ਉਹਨੂੰ ਅੱਜ ਇਹਨਾਂ ਨੇ ਸੁਖਬੀਰ ਬਾਦਲ ਨੇ ਮਰਨ ਤੋਂ ਪਹਿਲਾਂ ਆਪਣੇ ਰਿਟਾਇਰ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਬਣਾਇਆ। ਉਹਦੀ ਘਰਵਾਲੀ ਨੂੰ ਮਲੇਰਕੋਟਲੇ ਤੋਂ ਜਿਤਾ ਕੇ ਤੇ ਇਹ ਜਿਹੜੀ ਆਪਣੀ ਕੈਬਨਿਟ ਮਿਨਿਸਟਰ ਦੀ ਮਿਨਿਸਟਰੀ, ਉਹਦੇ ਵਿੱਚ ਉਹਨੂੰ ਮਿਨਿਸਟਰ ਬਣਾਇਆ। ਇਹ ਜਿਹੜੇ ਇਹ ਇਹ ਇਹਨਾਂ ਜਿਸ ਤਰ੍ਹਾਂ ਮੂੰਹ ਚੜਾਈ ਦਾ ਗੁਰਮਤਿ ਦਾ, ਗੁਰੂ ਸਾਹਿਬ ਦਾ, ਉਸ ਤਰ੍ਹਾਂ ਇਸ ਬੰਦੇ ਨੇ ਕੀਤਾ। ਇੱਕ ਤਾਂ ਸਾਡਾ ਨੁਕਸਾਨ ਕੀਤਾ, ਇੱਕ ਸਾਡੀ ਕੌਮ ਦਾ ਮੂੰਹ ਚੜਾਇਆ ਕਿ ਕਰ ਲਓ ਕੀ ਕਰਦੇ ਹੋ। ਪਰ ਹੁਣ ਜਦੋਂ ਭਾਜਪਾ ਸਰਕਾਰ ਨੇ ਸੈਂਟਰ ਬੋਰਡ ਤੋੜ ਕੇ ਨੰਦੇੜ ਦਾ, ਸੱਚਖੰਡ ਹਜ਼ੂਰ ਸਾਹਿਬ ਦਾ ਬੋਰਡ ਤੋੜ ਕੇ ਤੁਹਾਡਾ ਹੱਕ ਖੋਹ ਲਿਆ, ਤੁਸੀਂ ਚਾਰ ਮੈਂਬਰ ਭੇਜਦੇ ਸੀ, ਹੁਣ ਦੋ ਭੇਜੋਗੇ, ਤੁਸੀਂ ਕਿਉਂ ਨਹੀਂ ਬੋਲਦੇ? ਮੂੰਹ ਤੇ ਸੱਪ ਕਿਉਂ ਸੁੰਘ ਗਿਆ? ਜੇ ਤੁਸੀਂ ਨਹੀਂ ਬੋਲੋਗੇ ਤਾਂ ਕੌਣ ਬੋਲੂਗਾ? ਕਮੇਟੀ ਤੇ ਕਬਜ਼ਾ ਤੁਹਾਡਾ, ਮਾਲਕ ਤੁਸੀਂ ਬਣੇ, ਠੇਕੇਦਾਰ ਤੁਸੀਂ ਬਣੇ ਹੋ। ਦੂਸਰਾ ਵੇਖੇ ਤੇ ਕਿਉਂ ਵੇਖੇ ਕਮੇਟੀ ਵਾਲੇ, ਤੁਹਾਨੂੰ ਤਕਲੀਫ ਹੁੰਦੀ ਆ ਤੇ ਜਿਹੜਾ ਕੌਮ ਦਾ ਨੁਕਸਾਨ ਹੁੰਦਾ, ਸਾਡੇ ਗੁਰੂ ਘਰਾਂ ਦਾ ਸਰਕਾਰੀਕਰਨ ਹੋ ਰਿਹਾ, ਇਹਦੇ ਲਈ ਕੌਣ ਬੋਲੂਗਾ?
ਕਦੀ ਇਹ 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 ਇਸ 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 ਮੁਕਾਮ ਤੇ ਕਦੀ ਮੁਗਲਾਂ ਨੇ ਇਹੋ ਜਿਹਾ ਤ- ਕੰਮ ਨਹੀਂ ਸੀ ਕੀਤਾ ਜਿਹੜਾ ਅੱਜ ਇਹ ਸਰਕਾਰਾਂ ਕਰ ਰਹੀਆਂ ਸਾਡੇ ਨਾਲ। ਮੁਗਲਾਂ ਨੇ ਵੀ ਬਾਦਸ਼ਾਹ ਬਹਾਦਰ ਸ਼ਾਹ, ਫਰੁਖਸ਼ੀਅਰ ਬਾਦਸ਼ਾਹ, ਉਹ ਵੀ ਮੰਨਦੇ ਰਹੇ ਦੀਨ ਦੀ ਪਾਤਸ਼ਾਹੀ ਗੁਰੂ ਨਾਨਕ ਦੀ ਤੇ ਦੁਨੀਆ ਦੀ ਪਾਤਸ਼ਾਹੀ ਬਾਬਰ ਦੀ। ਬਾਬੇ ਅਰ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ, ਯੋ ਸਿੰਘਨ ਕੇ ਚਿੱਤ ਚੁਰਾ ਕੇ ਖਿਲਤ ਸੁਗਾਤਾਂ ਦੌਲਤ ਦੇ ਕੇ। ਬੜਾ ਕੁਛ ਫਰੁਖਸ਼ੀਅਰ ਬਾਦਸ਼ਾਹ ਨੇ ਸ਼ਾਮ ਦੰਡ ਭੇਦ ਦੰਡ ਦੀ ਨੀਤੀ ਅਪਣਾ ਕੇ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਮਰਵਾਇਆ। ਪਰ ਅੱਜ ਤੁਸੀਂ ਦੇਖੋ, ਸਾਡੇ ਲੀਡਰ ਜਿਹੜੇ ਭਾਜਪਾ ਨੂੰ ਖੁਸ਼ ਕਰਨ ਲਈ ਇਹ ਕਹਿ ਰਹੇ ਨੇ ਕਿ ਰਕਾਬਗੰਜ ਥਾਂ ਤੇ ਮਸਜਿਦ ਹੁੰਦੀ ਸੀ, ਉਹ ਸਿੱਖਾਂ ਨੇ ਤੋੜ ਦਿੱਤੀ, ਸਿਰਫ ਫਿਰ ਭਾਜਪਾ ਨੂੰ ਖੁਸ਼ ਕਰਨ ਲਈ ਵੀ ਅਸੀਂ ਵੀ ਮਸਜਿਦ ਤੋੜੀ ਸੀ। ਇਹ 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 ਇਹਨਾਂ ਲਾਲਚ ਇੰਨੇ ਗਿਰ ਚੁੱਕੇ ਨੇ ਸਾਡੇ ਸਿੱਖ ਲੀਡਰ। ਮੈਂ ਹੈਰਾਨ ਆ ਕਿ ਸਾਡੀ ਕੌਮ ਜਿਹੜੀ ਆ ਤਮਾਸ਼ਾ ਦੇਖ ਰਹੀ ਆ ਚੁੱਪ ਕਰਕੇ। ਪਰ ਮੈਨੂੰ ਲੱਗਦਾ ਕਿ ਜਦੋਂ ਤੁਹਾਡੇ ਹੱਥ 'ਚ ਪਾਵਰ ਆਊਗੀ, ਤੇਰ੍ਹਵਾਂ ਸਾਲ ਜਾ ਰਿਹਾ, ਇਲੈਕਸ਼ਨ ਹੋਣੇ ਆ, ਇਹ ਸਰਕਾਰ ਨਹੀਂ ਕਰਾਊਗੀ, ਆਉਣ ਵਾਲੀ ਕਰਾਊਗੀ, ਕਰਾਉਣੇ ਪੈਣੇ ਆ। ਜੇ ਨਾ ਕਰਾਊਗੀ ਤੇ ਅਸੀਂ ਵੀ ਪੰਜਾਬ 'ਚ ਇਹਨਾਂ ਨੂੰ ਵੜਨ ਨਹੀਂ ਦੇਣਾ। ਇਹ ਇਲੈਕਸ਼ਨ ਕਰਾਉਣੇ ਪੈਣੇ। ਉਹਨਾਂ ਇਲੈਕਸ਼ਨਾਂ ਦੇ ਵਿੱਚ ਆਪਣੇ ਆਪ ਨੂੰ ਤਿਆਰ ਕਰੋ, ਆਪਣੀ ਵੋਟ ਬਣਾਓ। ਇਹ ਜਿਹੜੇ ਪਹਿਲੇ ਇਲੈਕਸ਼ਨ ਹੋਏ, ਉਹ ਇਕੱਲੇ ਬਾਦਲ ਦੇ ਹੁੰਦੇ ਸੀ। ਬਾਦਲ ਦਾ ਇਲੈਕਸ਼ਨ ਕਮਿਸ਼ਨ ਹੁੰਦਾ, ਬਾਦਲ ਦੀ ਸਰਕਾਰ ਹੁੰਦੀ ਸੀ ਤੇ ਬਾਦਲ ਦੇ ਵੋਟਾਂ ਬਣਾਉਣ ਵਾਲੇ ਹੁੰਦੇ ਸੀ, ਬਾਦਲ ਦੇ ਕੱਟਣ ਵਾਲੇ ਹੁੰਦੇ ਸੀ, ਬਾਦਲ ਦੇ ਰਿਜ਼ਲਟ ਦੇਣ ਵਾਲੇ ਹੁੰਦੇ ਸੀ। ਉਹ ਉਹ ਗੱਲਾਂ ਹੁਣ ਗਈਆਂ। ਹੁਣ ਤੁਸੀਂ ਆਪਣੇ ਫਰਜ਼ ਪਛਾਣ ਕੇ, ਆਪਣੀ ਜ਼ਿੰਮੇਵਾਰੀ ਨੂੰ, ਆਪਣੇ ਜ਼ਿੰਮੇਵਾਰੀ ਦੇ ਅਹਿਸਾਸ ਨੂੰ ਨਾਲ ਲੈ ਕੇ ਆਪਣਾ ਆਪਣਾ ਫਰਜ਼ ਜਿਹੜਾ ਨਿਭਾ ਕੇ ਆਪਣੇ ਗੁਰੂ ਨਾਨਕ ਦੇ ਮਿਸ਼ਨ ਨੂੰ, ਆਪਾਂ ਖਾਲਸਾ ਧਰਮ ਨੂੰ ਬਚਾਈਏ। ਸਾਹਿਬਜ਼ਾਦਿਆਂ ਨੇ ਜੇ ਸ਼ਹਾਦਤ ਦਿੱਤੀ ਆ ਤੇ ਇਸ ਕਰਕੇ ਦਿੱਤੀ ਕਿ ਅਸੀਂ ਖਾਲਸਾ ਧਰਮ ਨਹੀਂ ਤਿਆਗਣਾ। ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਛੋਟੇ ਛੋਟੇ, ਉਹਨਾਂ ਨੂੰ ਇਹੀ ਹੁਕਮ ਸੀ ਵਜ਼ੀਰ ਖਾਨ ਦਾ ਕਿ ਤੁਸੀਂ ਤਿੰਨ ਤਿੰਨ ਚੂੜੀਆਂ ਲਓ ਖੂਨ ਦੀਆਂ, ਗਾਂ ਦੇ ਖੂਨ ਦੀਆਂ, ਤੇ ਪੀ ਕੇ ਇਸਲਾਮ ਕਬੂਲ ਕਰੋ। ਤੁਹਾਨੂੰ ਹੂਰਾਂ ਦੇਵਾਂਗੇ, ਤੁਹਾਨੂੰ ਜਗੀਰਾਂ ਦੇਵਾਂਗੇ। ਪਰ ਧੰਨ ਧੰਨ ਗੁਰਦੇਵ ਸੁਤ ਤਨ ਕੋ ਲੋਭ ਨਾ ਕੀਨ, ਧਰਮ ਰਾਹ ਕਲ ਸਿਉ ਗਏ ਦਾਦੇ ਸਿਉ ਜਸ ਲੀਨ। ਗੁਰੂ ਤੇਗ ਬਹਾਦਰ ਕੇ ਪੋਤਰੇ ਗੋਬਿੰਦ ਸਿੰਘ ਕੇ ਪੂਤ, ਧਰਮ ਹੇਤ ਸੀਸਨ ਦਇਓ ਪਰਬਲ ਪੰਥ ਭਇਓ ਸੂਤ। ਧਰਮ ਕਲਾ ਕੀ ਟੇਕ ਜਿਮ ਤੇਗ ਬਹਾਦਰ ਕੀਨ, ਸੀਸ ਦਇਓ ਸਿਰ ਨਾ ਦਇਓ ਤਰਈ ਲੋਕ ਜਸ ਲੀਨ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦੇ ਦਿੱਤਾ, ਸਿਦਕ ਨਹੀਂ ਦਿੱਤਾ। ਸਾਧਨ ਹੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਗੁਰੂ ਤੇਗ ਬਹਾਦਰ ਸਾਹਿਬ ਨੇ ਜਿਸ ਤਰ੍ਹਾਂ ਸੀਸ ਦੇ ਦਿੱਤਾ, ਸਿਦਕ ਨਹੀਂ ਦਿੱਤਾ, ਇਸ ਤਰ੍ਹਾਂ ਹੀ ਉਹਦੇ ਪੋਤਰਿਆਂ ਨੇ ਸੀਸ ਦੇ ਦਿੱਤੇ, ਸਿਦਕ ਨਹੀਂ ਦਿੱਤਾ, ਆਪਣਾ ਖਾਲਸਾ ਧਰਮ ਨਹੀਂ ਦਿੱਤਾ। ਜੇ ਕਿਤੇ ਡੋਲ ਜਾਂਦੇ, ਸਾਡੀਆਂ ਅੱਜ ਸਰਦਾਰੀਆਂ ਰੁੱਲ ਜਾਂਦੀਆਂ, ਸਾਡੀ ਕੌਮ ਰੁੱਲ ਜਾਂਦੀ। ਇਹ ਸਾਡੀ ਕੌਮ ਨੂੰ ਕੋਈ ਕੌਮੀ ਰੁਤਬਾ ਮਿਲਿਆ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਰਕੇ ਮਿਲਿਆ, ਬੰਦਾ ਸਿੰਘ ਬਹਾਦਰ ਦੀ ਅਣਖ ਕਰਕੇ ਮਿਲਿਆ, ਜਿਸ ਨੇ ਛੇ ਸਦੀਆਂ ਦੀ ਛੱਠ ਨੂੰ ਖਤਮ ਕਰਕੇ ਸਿੱਖ ਰਾਜ ਕਾਇਮ ਕੀਤਾ।
ਅਸੀਂ ਦੇਖ ਰਹੇ ਹਾਂ ਕਿ ਸਾਨੂੰ ਗਦਾਰੀਆਂ ਨੇ ਅੱਜ ਤੱਕ ਸਾਡਾ ਪਿੱਛਾ ਨਹੀਂ ਛੱਡਿਆ ਤੇ ਸਾਡੀ ਸਿੱਖ ਕੌਮ ਜਿਹੜੀ ਆ, ਉਹ ਵੀ ਉਹ ਗਦਾਰਾਂ ਦੇ ਝੰਡੇ ਚੁੱਕ ਕੇ ਅੱਜ ਤੱਕ ਤੁਰੀ ਜਾ ਰਹੀ ਹੈ। ਇਸੇ ਕਰਕੇ ਸਾਡੀ ਕੌਮ ਦਾ ਕੁਝ ਬਣਿਆ ਨਹੀਂ। ਆਪਾਂ ਪਹਿਲਾਂ ਗੁਰੂ ਨਾਲ ਕਮਿਟਮੈਂਟ ਰੱਖੀਏ, ਗੁਰੂ ਦੇ ਸਿਧਾਂਤ ਨੂੰ, ਗੁਰੂ ਦੇ ਸਰਮਾਏ ਨੂੰ, ਉਹਦੇ ਸਿਧਾਂਤ ਨੂੰ, ਉਹਦੇ ਸਰਮਾਏ ਨੂੰ ਬਚਾਈਏ, ਉਹਦੇ ਨਾਲ ਕੌਮ ਆਪਣੇ ਆਪ ਬਚੂਗੀ, ਇਹ ਮੇਰਾ ਵਿਸ਼ਵਾਸ ਹੈ। ਸੋ ਭੁੱਲ ਚੁੱਕ ਲਈ ਖਿਮਾ। ਸਮੂਹ ਸੰਗਤਾਂ ਦਾ, ਬੀਬੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਟਾਈਮ ਲਾ ਕੇ ਸੁਣਿਆ। ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਇਕੱਲੇ ਇਸ ਪਿੰਡ ਨਹੀਂ, ਚਾਰ ਚੁਫੇਰੇ ਹੋਰ ਵੀਰਾਂ ਨਾਲ ਸਲਾਹ ਕਰਕੇ ਕਿਤੇ ਵੀ ਕਿਸੇ ਵੀ ਪਿੰਡ ਮੈਨੂੰ ਸੱਦੋ, ਮੈਂ ਆਉਣ ਨੂੰ ਤਿਆਰ ਹਾਂ। ਪਰ ਤੁਸੀਂ ਇੱਕ ਜਾਲ ਵਿਛਾ ਦਿਓ ਇੱਥੇ, ਜਿਹੜੇ ਜਿਹੜੇ ਗਦਾਰ ਲੋਕ ਨੇ, ਜਿਹੜੇ ਜਿਹੜੇ ਪੇਸ਼ੇਵਰ ਲੋਕ ਨੇ, ਜਿਨ੍ਹਾਂ ਨੇ ਗੁਰੂ ਗੁਰੂ ਦਾ ਨਿਜ਼ਾਮ ਜਿਹਨਾਂ ਦੇ ਨੇੜੇ ਤੇੜੇ ਨਹੀਂ, ਉਹ ਸਾਡੇ ਮਾਲਕ ਬਣੇ ਪਏ ਨੇ। ਅੱਜ ਦੇਖੋ ਸੁਖਬੀਰ ਬਾਦਲ ਦਾ ਹਾਲ, ਉਹਨੂੰ ਕਿਤੇ ਇੱਕ ਬਿਠਾ ਕੇ ਗੁਰਮਤਿ ਦੀ ਗੱਲ ਪੁੱਛ ਲਓ, ਗੁਰਬਾਣੀ ਦੀ ਗੱਲ ਪੁੱਛ ਲਓ, ਮਰਿਆਦਾ ਦੀ ਗੱਲ ਪੁੱਛ ਲਓ, ਜਵਾਬ ਦਊਗਾ? ਪਰ ਨਾ, ਕਹਿੰਦਾ ਅਕਾਲੀ ਦਲ ਦਾ ਪ੍ਰਧਾਨ ਮੈਂ ਹੀ ਰਹੂੰਗਾ, ਦੁਨੀਆ ਖਤਮ ਹੋ ਜੇ ਇਹ ਨਹੀਂ ਮੈਂ ਛੱਡਦਾ। ਪਰ ਇਹ ਅਕਾਲੀ ਦਲ ਉਹਦੇ ਪਿਓ ਦੀ ਜਾਇਦਾਦ ਨਹੀਂ, ਇਹ ਸਾਡੇ ਵੱਡਿਆਂ ਬਜ਼ੁਰਗਾਂ ਨੇ ਬਣਾਈ ਆ। ਅਕਾਲੀ ਦਲ ਦੇ ਥਰੂ ਉਹ ਸਭ ਕੁਝ ਲੈ ਗਿਆ, ਅਕਾਲੀ ਦਲ ਦੇ ਥਰੂ ਉਹਦਾ ਬਾਪ ਸਾਰਾ ਕੁਝ ਲੈ ਗਿਆ। ਇੱਕ ਤੇ ਦਿੱਲੀ ਦੀ ਪਾਤਸ਼ਾਹੀ, ਲੋਕ ਸਭਾ ਦੀਆਂ ਸੀਟਾਂ ਦਿੱਲੀ ਦੀ ਵੰਡ ਲੈ ਲਈ, ਫਿਰ ਵਿਧਾਨ ਸਭਾ ਲੈ ਲਈ, ਫਿਰ ਪ੍ਰਬੰਧਕ ਕਮੇਟੀ ਲੈ ਲਈ, ਪਰ ਕੌਮ ਦਾ ਨਾਸ ਮਾਰ ਦਿੱਤਾ। ਜੇ ਹੁੰਦੀ ਸਾਰੀ ਕੌਮ, ਸਾਰੀ ਕੌਮ ਦੇ ਲੀਡਰ ਹੁੰਦੇ, ਉਹਨਾਂ ਦੀ ਪੁੱਛ ਪ੍ਰਤੀਤ ਹੁੰਦੀ ਤੇ ਘੱਟੋ ਘੱਟ ਸਾਡੀ ਕੌਮ ਦਾ ਨੁਕਸਾਨ ਨਹੀਂ ਸੀ ਹੋਣਾ। ਇਹ ਪਾਤਸ਼ਾਹੀਆਂ ਪਰਮਾਤਮਾ ਕਿਰਪੇ ਤੁਸੀਂ ਜਿੰਨੀਆਂ ਮਰਜ਼ੀ ਭੋਗੋ, ਜਿੰਨਾ ਮਰਜ਼ੀ ਪੈਸਾ ਕਮਾਓ, ਪਰ ਸਾਡੀ ਕੌਮ ਦਾ ਸਿਧਾਂਤ ਨਹੀਂ ਜਾਣਾ ਚਾਹੀਦਾ। ਸੋ ਭੁੱਲ ਚੁੱਕ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।